ਗਲੀ 'ਚ ਸੁਨਸਰਾਮ ਪਈ ਹੈ ਬੜੀ, ਅੱਜ ਤਾਂ ਕੋਈ ਦੀਂਦਾ ਹੀ ਨਹੀਂਗਾ। ਕਿਹਦੇ ਕੋਲ ਜਾ ਕੇ ਢਿੱਡ ਹੌਲਾ ਕਰਾਏ ਤਾਂ ਰੋਟੀ ਵੀ ਨਹੀਂ ਹਾਜ਼ਮ ਆਉਣੀ।
ਕਿਵੇਂ ਚਾਚੀ, ਅੱਜ ਕਿਹਦੇ ਘਰ ਦੀਆਂ ਸੂਆਂ ਲੈਂਦੀ ਫਿਰਦੀ ਐ?
ਚੱਲ ਚੱਲ ਵੇ, ਤੈਨੂੰ ਕੀ ਪਤਾ, ਸਾਰੇ ਪਿੰਡ ਦੀਆਂ ਖਬਰਾਂ ਰੱਖਣੀਆਂ ਪੈਂਦੀਆਂ ਨੇਗੀਆਂ।
ਆਹੋ, ਤੂੰ ਤਾਂ ਰੱਖਣੀ ਐ, ਕਿਉਂ ਕਿਸੇ ਦੇ ਘਰਾਂ 'ਚ ਲੜਾਈ ਪਾਉਣੀ ਐ?
ਤੈਂ ਕੀ ਲੈਣਾ ਮੈਥੋਂ, ਤੂੰ ਆਪਦਾ ਕੰਮ ਕਰ ਤੁਰਦਾ ਬਣ।
ਆਹ ਮੈਂ ਤਾਂ ਕਰੂੰਗਾ ਕੰਮ ਆਪਦਾ।
ਆਹੋ, ਮੱਤਾ ਦਿੰਦੇ ਆ।
ਕੁੜੇ ਨਿੰਦਰ, ਕਿਵੇਂ ਆ?
ਠੀਕ ਹੈ, ਤੂੰ ਦੱਸ ਕਿਵੇਂ ਐ?
ਠੀਕ ਆ, ਵਧੀਆ। ਕਿੱਧਰ ਫਿਰਦੀ ਆ ਕਿ ਦੁਪਹਿਰੇ ਦੁਪਹਿਰੇ?
ਬਸ ਹੀ ਫਿਰਦੀ ਸੀਗੀ ਕਿਸੇ ਡੱਡ ਭੈਣ ਦੀ ਸੋ ਲੈਂਦੀ।
ਆ ਜਾ ਫਿਰ, ਚਾਹ ਬਣਾ ਲਈਏ।
ਚਾਹ ਬਣਾਈ ਬੈਠੀ ਐ?
ਬਣਾ ਲਾਂਗੇ ਜੇ ਨਹੀਂ ਬਣਾਈ ਤਾਂ।
ਚਾਹ ਤਾਂ ਫਿਰ ਮੈਂ ਜ਼ਰੂਰ ਪੀ ਕੇ ਜਾਊਂਗੀ।
ਆ ਜਾ ਫਿਰ। ਇੱਧਰ ਬੈਠਾਂਗਾ ਭੈਣੇ, ਇੱਧਰ ਆ ਜਾ।
ਇੱਧਰ?
ਹਾਂ।
ਚੱਲ ਫਿਰ ਇੱਧਰ ਬਹਿ ਜਾ। ਭੈਣੇ, ਨੂੰਹ ਰਾਣੀ ਨੀ ਦੀਂਦੀ?
ਨੀ ਭੈਣੇ, ਨੂੰਹ ਰਾਣੀ ਤਾਂ ਇੱਥੇ ਹੀ ਹੈਗੀ, ਉਹ ਅੰਦਰ ਵੜੀ ਬੈਠੀ ਆ, ਇੱਕ ਕੰਮ ਵੀ ਨਹੀਂ ਚੱਜ ਦਾ ਕਰਦੀ।
ਨਹੀਂ ਭੈਣੇ, ਗੁੱਸਾ ਨਾ ਕਰੀਂ, ਇੱਕੋ ਇੱਕ ਨੂੰਹ ਸੀ, ਉਹ ਵੀ ਨਹੀਂ ਤੇਰੀ ਚੱਜ ਦੀ ਆਈ। ਰੱਬ ਤਾਂ ਪਤਾ ਨਹੀਂ ਕਿਹੜੇ ਵੇਲੇ ਦੇ ਬਦਲੇ ਲੈਂਦਾ ਤੇਰੇ ਨਾਲ।
ਸਹੀ ਗੱਲ ਆ ਭੈਣੇ ਨਿੰਦਰੋ ਤੇਰੀ। ਮੈਂ ਤਾਂ ਪੁੱਤ ਐਡੇ ਚਾਵਾਂ ਲਾਡਾਂ ਨਾਲ ਵਿਆਹਿਆ ਸੀਗਾ ਵੀ ਇਹ ਆਪਸ ਨੌ ਸੱਸ ਅਸੀਂ ਵਧੀਆ ਰਿਹਾ ਕਰਾਂਗਾ, ਹੱਸ ਖੇਡ ਕੇ ਵਧੀਆ ਦਿਨ ਕੱਢਿਆ ਕਰਾਂਗਾ। ਪਹਿਲਾਂ ਮੇਰੀ ਧੀ ਨਾਲ ਆਡਾ ਲਾਈ ਰੱਖਦੀ ਸੀਗੀ, ਜੇ ਹੁਣ ਮੈਂ ਧੀ ਵਿਆਹ ਕੇ ਤੋਰਤੀ, ਹੁਣ ਮੇਰੇ ਨਾਲ ਆਡਾ ਲਾ ਲਿਆ ਇਹਨੇ।
ਲੈ, ਸਭ ਕਰਮਾਂ ਦੀਆਂ ਖੇਡਾਂ ਨੇ ਭੈਣੇ। ਮੈਂ ਵੀ ਕਿਹੜੀਆਂ ਗੱਲਾਂ ਛੇੜ ਕੇ ਬਹਿ ਗਈ। ਆਈ ਤਾਂ ਹਾਲ ਚਾਲ ਪੁੱਛਣ ਸੀਗੀ। ਕਿੱਥੇ ਆ ਨੂੰਹ ਰਾਣੀ?
ਅੰਦਰ ਆ ਭੈਣੇ।
ਉਧਰ ਉਹਦਾ ਵੀ ਹਾਲ ਚਾਲ ਪੁੱਛ ਜਾਨੀ ਆ, ਨਹੀਂ ਤਾਂ ਆਖੂਗੀ ਤਾਈ ਆਈ ਸੀਗੀ, ਪਤਾ ਨਹੀਂ ਚੁਗਲੀਆਂ ਕਰਕੇ ਹੀ ਮੁੜ ਗਈ। ਕਿਵੇਂ ਆ ਬਿੰਦਰ ਪੁੱਤ?
ਹਾਂ ਤਾਈ, ਠੀਕ ਹੈ। ਹੋ ਮੱਥਾ ਟੇਕਦੀ ਹਾਂ ਤਾਈ।
ਜਿਉਂਦੀ ਵਸਦੀ ਰਹਿ।
ਬਹਿ ਜਾ ਤਾਈ।
ਬੈਠੀ।
ਹੋਰ ਠੀਕ ਹੋ?
ਠੀਕ ਹੈ, ਵਧੀਆ। ਲੈ, ਮੇਰੀ ਧੀ ਤਾਂ ਇੰਨੀ ਸਿਆਣੀ ਐ ਕੁੜੇ, ਤੇਰੀ ਸੱਸ ਤਾਂ ਐਵੇਂ ਭੰਡਦੀ ਰਹਿੰਦੀ ਐ।
ਪੁੱਛ ਨਾ ਤਾਈ, ਸਾਰਾ ਦਿਨ ਬਸ ਲੜਨ ਨੂੰ ਤਿਆਰ ਰਹਿੰਦੀ ਹੈ। ਕਿਸੇ ਕੰਮ ਨੂੰ ਹੱਥ ਪਾ ਲਾਂ, ਉਸੇ ਕੰਮ 'ਚ ਟੋਕਾ ਟੋਕੀ ਆ, ਆਏ ਨਹੀਂ ਕਰਿਆ, ਆਏ ਨਹੀਂ ਕਰਿਆ। ਇਹੀ ਗੱਲਾਂ ਤੋਂ ਮੈਨੂੰ ਗੁੱਸਾ ਆ ਜਾਂਦਾ।
ਗੁੱਸਾ ਆਵੇ ਵੀ ਕਿਉਂ ਨਾ ਧੀਏ, ਐਨੇ ਸਿਆਣੇ ਧੀ ਪੁੱਤ ਨੂੰ ਸਾਰਾ ਦਿਨ ਨਿੰਦੀ ਜਾਣਾ। ਇਹ ਸਾਰੇ ਪੰਗੇ ਤੇਰੀ ਨਨਾਣ ਦੇ ਪਾਏ ਹੋਏ ਐ।
ਹੋਰ ਤਾਈ, ਉਹ ਵੀ ਜਦੋਂ ਆਉਂਦੀ ਹੈ ਨਾ, ਆਈਂ ਕਰਦੀ ਹੈ ਮੇਰੇ ਨਾਲ। ਸਾਰਾ ਦਿਨ ਮਾਵਾਂ ਧੀਆਂ ਨਾ ਮੇਰੀ ਟੋਕਾ ਟਕਾਈ 'ਚ ਕੱਢ ਦਿੰਦੀਆਂ। ਜਦੋਂ ਮੈਂ ਕਿਸੇ ਕੰਮ ਨੂੰ ਹੱਥ ਪਾ ਲਾਂ, ਇਹ ਆਏ ਨਹੀਂ, ਇਹ ਆਏ ਨਹੀਂ। ਕਾਲੀਆਂ ਨਾਗਣਾਂ ਤਾਈ, ਪੁੱਠੀਆਂ ਉਹ ਡੰਗ ਮਾਰਦੀਆਂ ਮੇਰੇ।
ਚੱਲ ਚੰਗਾ ਧੀਏ, ਮੈਂ ਤਾਂ ਜਾਨੀ ਐ, ਫਿਰ ਤੂੰ ਆਖੇਂਗੀ ਖਣੀ ਤਾਈ ਲੜਾਈ ਪਵਾਉਣ ਆ ਗਈ।
ਨਾ ਨਾ ਤਾਈ, ਤੂੰ ਕਾਹਦੀ ਲੜਾਈ ਪਵਾਉਣੀ ਹੈਗੀ? ਨਾਲੇ ਤੈਨੂੰ ਕੀ ਮਿਲੂ ਸਾਡੇ ਘਰੇ ਲੜਾਈ ਪਵਾ ਕੇ? ਸਾਡੇ ਤਾਂ ਹਮੇਸ਼ਾ ਲੜਾਈ ਪਈ ਰਹਿੰਦੀ ਹੈ।
ਚੱਲ ਚੰਗਾ ਪੁੱਤ, ਜਾਨੀ ਐ ਮੈਂ ਤਾਂ।
ਚੰਗਾ ਤਾਈ, ਠੀਕ ਹੈ।
ਚੰਗਾ।
ਬਿੰਦਰਾ, ਕੁੜੇ ਬਿੰਦਰੇ, ਕੁੜੇ ਪੁੱਤ ਲਿਆ ਰੋਟੀ, ਬਹੁਤ ਟਾਈਮ ਹੋ ਗਿਆ, ਹੱਥ ਧਵਾ ਗਈ, ਮੁੜ ਕੇ ਰੋਟੀ ਨਹੀਂ ਲੈ ਕੇ ਆਈ ਲੈ।
ਹਾਂ ਬੇਬੇ, ਆਉਣੀ ਐ, ਲਿਆਉਣੀ ਹੈਗੀ। ਉੱਥੇ ਬੈਠੀ ਮਾਰੀ ਜਾਊਗੀ ਆਰਡਰ, ਐਂ ਵੀ ਨਹੀਂ ਹੈਗਾ ਉੱਠ ਕੇ ਰੋਟੀ ਤਾਂ ਖਾ ਲਾ। ਇਹਦਾ ਮੱਥਾ ਡੰਮਣਾ ਪਊਗਾ ਮੈਨੂੰ ਪਹਿਲਾਂ। ਲੈ ਫੜ, ਖਾ ਲਾ।
ਕੁੜੇ ਆਹ ਨਾ ਹ ਦਹੀਂ ਨਾ ਲੱਸੀ ਹੈ।
ਜਿਹੋ ਜਿਹਾ ਕੁਛ ਮਿਲਦਾ ਨਾ ਖਾ ਲਾ। ਜੇ ਤੂੰ ਦਹੀਂ ਲੱਸੀ ਪਰਖੇਂਗੀ, ਮੈਂ ਤੈਨੂੰ ਕਿੱਥੋਂ ਬਣਾ ਦਾਂ ਸ਼ਾਹੀ ਪਨੀਰ?
ਬਿੰਦਰੇ ਪੁੱਤ, ਤੂੰ ਤਾਂ ਮੈਨੂੰ ਬਾਹਲਾ ਰੁੱਖਾ ਬੋਲਣ ਲੱਗ ਗਈ ਪੁੱਤ।
ਖਾ ਲਾ, ਖਾ ਲਾ, ਮੈਨੂੰ ਹੋਰ ਵੀ ਕੰਮ ਬਥੇਰੇ ਹੈਗੇ।
ਆ ਸ਼ਿੰਦਰ, ਪਾਣੀ ਦਾ ਗਲਾਸ ਲੈ ਕੇ ਆਈ।
ਹਾਂਜੀ, ਆਈ। ਆ ਲਓ ਜੀ।
ਲਿਆ। ਲੱਗਦਾ ਹੱਥ ਚਾਹ ਦੀ ਘੁੱਟ ਵੀ ਬਣਾਈ ਲਿਆ ਹੁਣ।
ਬਣਾ ਲਿਆ ਨੀ।
ਬਣਾ ਲਿਆ। ਤੇ ਤੇਰੇ ਪੇਕੇ ਤੋਂ ਆਇਆ ਨਹੀਂ ਕੋਈ ਸੰਧਾਰਾ ਲੈ ਕੇ?
ਕੋਈ ਨਹੀਂ, ਆ ਜਾਣਗੇ, ਤੈਨੂੰ ਐਡੀ ਕੀ ਅੱਗ ਲੱਗੀ ਹੈਗੀ?
ਉਹ ਕਦੋਂ ਆ ਜਾਣਗੇ? ਉਹ ਤੇਰਾ ਭਾਈ ਆ, ਉਹ ਟਰੱਕ ਲੈ ਕੇ ਵਗ ਜਾਂਦਾ ਤੇ ਉਹ ਸੱਸ ਨੂੰ ਹਾਂ ਉਹਨਾਂ ਚੋਂ ਨਹੀਂ ਕੋਈ ਬੌੜਦੀ।
ਆ ਜਾਣਗੇ ਇੱਕ ਅੱਧੇ ਦਿਨ ਚ। ਤੁਹਾਨੂੰ ਐ ਪਤਾ ਨਾ ਮੰਮੀ ਨੂੰ ਵੀ ਕਬੀਲਦਾਰੀਆਂ ਹੈਗੀਆਂ ਨੇਗੀਆਂ, ਉਹ ਕਿਹੜਾ ਆਪਣੇ ਤੇ ਵਿਹਲੀ ਬੈਠੀ ਹੈਗੀ।
ਉਹ ਕਬੀਲਦਾਰੀਆਂ ਤਾਂ ਸਭ ਦੀ ਹੁੰਦੀਆਂ ਨੇ, ਆਉਣ ਜਾਣ ਤਾਂ ਬਣੀ ਆਇਆ ਇਹ।
ਕੋਈ ਨਹੀਂ, ਆ ਜਾਣਗੇ, ਸਾਉਣ ਚੜ ਕੇ ਇੱਕ ਅੱਧੇ ਦਿਨ ਚ ਆ ਜਾਣਗੇ।
ਇੱਕ ਅੱਧਾ ਦਿਨ ਤਾਂ ਨਿਕਲ ਹੀ ਆਉਂਦਾ ਗਾ ਇਹੋ ਜਿਹੇ ਕੰਮਾਂ ਨੂੰ।
ਚੱਲ ਚੰਗਾ, ਮੈਂ ਤਾਂ ਚਾਹ ਬਣਾ ਕੇ ਲਿਆਉਣੀ।
ਜਾਂ ਚਾਹ ਦੀ ਘੁੱਟ ਬਣਾ ਲਿਆ, ਵਗ ਜਾ।
ਕਿਦੋਂ ਦੇ ਤਪਾਈ ਜਾਂਦੀ ਆ, ਮੈਂ ਤਾਂ ਮਾਂ ਨੂੰ ਲਾ ਹੀ ਲਵਾਂ ਫੋਨ।
ਹੈਲੋ।
ਹੈਲੋ।
ਹਾਂ ਪੁੱਤ, ਠੀਕ ਆ? ਹਾਂ ਠੀਕ ਆ ਭਾਈ, ਵਧੀਆ, ਤੂੰ ਦੱਸ ਕਿਵੇਂ?
ਮਾਂ, ਮੈਂ ਤਾਂ ਐ ਪੁੱਛਦੀ ਸੀਗੀ ਕਦੋਂ ਆਉਂਗੇ ਸੰਧਾਰਾ ਲੈ ਕੇ, ਜਗਤਾਰ ਪੁੱਛਦਾ ਸੀਗਾ।
ਤੇਰੇ ਨਾਲ ਭਰਾ ਹੈ ਨਹੀਂ ਸੀਗਾ ਬਿੰਦਰਾ, ਤੇ ਉਹਨੂੰ ਆ ਜਾਣ ਦੇ।
ਠੀਕ ਆ, ਛੇਤੀ ਆ ਜਾਓ, ਬਾਹਲੀ ਕਾਹਲ ਕਰੀ ਜਾਂਦੇ ਨੇ।
ਕੋਈ ਨੀ ਕੋਈ ਨੀ ਪੁੱਤ, ਹਾਂ ਤੇਰਾ ਭਰਾ ਹੈ ਨਹੀਂ ਸੀਗਾ ਬਿੰਦਰਾ, ਤੇ ਮੈਂ ਕਰਦੀ ਹੈਗੀ ਰਾਏ ਉਹਦੇ ਨਾਲ।
ਆ ਕਿਹਦੇ ਨਾਲ ਗੱਲਾਂ ਕਰੀ ਜਾਂਦੀ?
ਨਾ ਕੋਈ ਨੀ ਕੋਈ ਨੀ, ਆ ਜਾਊਂਗੀ ਬਸ ਮੈਂ ਇੱਕ ਅੱਧੇ ਦਿਨ ਤੱਕ।
ਲੈ ਦੇਖ ਲੈ, ਧੀ ਦੇ ਸੰਧਾਰੇ ਨਹੀਂ ਲੋਟ ਆਉਂਦੇ, ਕਮਾਈ ਸਾਡੀ ਜਾਂਦੀ ਧੀ ਦੇ ਘਰੇ ਆ। ਆਪਦੇ ਤਾਂ ਉਹੀ ਦੋ ਕੋਠੜਿਆਂ ਤੋਂ ਕੁਛ ਬਣਾਇਆ ਨਹੀਂ ਅੱਗੇ, ਕੱਲੀ ਕੁੜੀ ਨੂੰ ਚਾਹੀਦਾ ਜੋ ਕੁਛ ਚਾਹੀਦਾ ਹੈਗਾ। ਉਹ ਟਰੱਕਾਂ ਤੇ ਧੱਕੇ ਖਾਈ ਜਾਂਦਾ, ਮੈਂ ਘਰੇ ਕੰਮ ਕਰੀ ਜਾਂਦੀ ਹਾਂ, ਬਸ ਕੱਲੀ ਧੀ ਦਾ ਘਰ ਭਰੀ ਜਾਂਦੀ ਹੈ। ਮੈਂ ਤੈਨੂੰ ਸੰਧਾਰਾ ਲੈ ਕੇ ਤਾਂ ਨਹੀਂ ਜਾਣ ਦਿੰਦੀ, ਬੇਸ਼ੱਕ ਦੀ ਕੁਛ ਹੀ ਹੋ ਜੇ, ਤੂੰ ਟੱਪ ਕੇ ਦਿਖਾਈ ਬਾਹਰ। ਆਉ ਜਾਂਦੀ ਹੈ ਤਿੱਖੜ ਦੁਪਹਿਰੇ ਚੱਕੀ ਪੀਪਾ, ਧੁੱਪ ਨਹੀਂ ਦੇਖਣੀ, ਛਾਂ ਨਹੀਂ ਦੇਖਣੀ। ਚੱਲ ਬਾਗ ਹੀ ਜਾਣ ਦੇ, ਕਢਵਾ ਲਿਆਉਣ ਦੇ ਬਿਸਕੁਟ ਤਾਂ ਘਰੇ ਹੀ ਖਾਵਾਂਗੇ। ਹੁਣ ਇਹਨੂੰ ਮੈਂ ਤੋਰਦੀ ਹਾਂ ਸੰਧਾਰੇ ਦੇ ਕੇ।
ਬਾਬਾ ਦੋ ਹੀ ਸੀਗੀਆਂ ਬਾਰੀਆਂ ਮੂਹਰੇ, ਲੈ ਜਰਕਦੇ ਨੇ ਕਢਾ ਕੇ ਮੁੜਿਆ ਹੀ, ਮੈਂ ਤਾਂ ਹੁਣੀ ਵਗ ਜਾਂਦੀ ਆ।
ਆ ਗਈ ਮਹਾਰਾਣੀ ਬਿਸਕੁਟ ਕਢਾ ਕੇ, ਭੱਜੀ ਤਾਂ ਦੇਖ ਆਉਂਦੀ ਵੀ ਹੁਣ ਵਗ ਜੂੰਗੀ, ਜਾਣ ਜੂਣ ਤਾਂ ਨਹੀਂ ਮੈਂ ਤੈਨੂੰ ਦਿੰਦੀ। ਮੈਂ ਵੀ ਆ ਗਈ ਤੇਰੇ ਮਗਰੀ।
ਨਾ ਕਿੱਧਰ ਚੱਕ ਲੈ ਪੀਪਾ?
ਕੁੜੇ, ਇਹ ਮੇਰਾ ਘਰ ਆਗਾ, ਮੈਂ ਨਾ ਆਪਦੀ ਧੀ ਨੂੰ ਸੰਧਾਰਾ ਦੇਣ ਚੱਲੀ ਆਂਗੀ, ਮੈਂ ਆਪਦੀ ਮਰਜ਼ੀ ਨਾਲ ਜਾਊਂਗੀ।
ਅੱਛਾ, ਤੇਰਾ ਘਰ ਪਹਿਲਾਂ ਸੀਗਾ, ਹੁਣ ਹੈ ਨਹੀਂ ਮਾਤਾ। ਤੇ ਨਾਲੇ ਤੇਰੀ ਧੀ ਨੂੰ ਸੰਧਾਰੇ ਸਾਰੀ ਉਮਰ ਨਹੀਂ ਜਾਂਦੇ। ਕਿਉਂ ਤੂੰ ਕੁੜੀ ਨੂੰ ਹੀ ਘੱਟ ਹੋਈ ਰੱਖਣਾ? ਸਾਡਾ ਕੁਛ ਵੀ ਨਹੀਂ ਬਣਨ ਦੇਣਾ ਇੱਥੇ। ਅਸੀਂ ਆਹੀ ਟੁੱਟੇ ਦੋ ਕੋਠੜਿਆਂ 'ਚ ਬੈਠੇ ਆ, ਸਾਰਾ ਕੁਛ ਕੁੜੀ ਨੂੰ ਕੁੜੀ ਨੂੰ। ਉਰੇ ਫੜਾ, ਛੱਡ ਦੇ ਪੀਪਾ, ਮੈਂ ਨੀ ਸੰਧਾਰਾ ਸੰਧੂਰਾ ਲਿਆਣ ਦਿੰਦੀ। ਸਾਰੀ ਉਮਰ ਸੰਧਾਰਾ ਵੀ ਤੇਰੀ। ਛੱਡ ਦੇ, ਛੱਡ ਇਹਨੂੰ ਵੀ।
ਹਾਏ ਦੁਸ਼ਟ ਗਏ, ਉਂਗਲਾਂ ਵਿੱਚ ਰੜਕੇ ਲਈ ਗਈ, ਕਿੱਡੀ ਗਾਇ ਘਰ ਦੀ ਆਈ ਹੈਗੀ।
ਲੈ ਦੇਖ ਲੈ ਕਿਵੇਂ ਖੇਖਣ ਕਰੀ ਜਾਂਦੀ ਐ। ਅਸੀਂ ਜਿਉਣੇ ਆ ਹਜੇ, ਲੱਗੀ ਪਈਆਂ ਬੁੱਕਣ। ਹਾਂ, ਢੰਗ ਜੇ ਨਾ ਕਰ। ਆ ਚੱਕ ਦੋ ਸੌ ਰੁਪਿਆ ਤੇ ਵਗ ਜਾ, ਦੇ ਆ ਦੋ ਸੌ ਉਹਨੂੰ ਜਾ ਕੇ, ਸੌ ਦੇ ਕੇਲੇ ਲੈ ਜੀ, ਸੌ ਦਾ ਭਰ ਲਈ ਭਾੜਾ। ਮੈਂ ਲੱਗੀ ਪਈ ਹੈਗੀ ਪ੍ਰਵੇਸ਼ ਕਰਨ।
ਚੱਲ ਬਾਗੀ ਜਾਨੀ ਹੈਗੀ, ਨਾਲੇ ਤਾਂ ਧੀ ਡੀਕਦੀ ਹੋਊਗੀ, ਨਾਲੇ ਜਮਾਈ ਡੀਕਦਾ ਹੋਊਗਾ, ਇਹਦੀਆਂ ਵੀ ਕਰਤੂਤਾਂ ਦਾ ਲੱਗਣ ਦੇ ਪਤਾ।
ਨਹੀਂ ਬੇਬੇ, ਕਿਵੇਂ ਬੇਬੇ?
ਠੀਕ ਆ ਪੁੱਤ।
ਹੋਰ ਠੀਕ ਹੈ?
ਠੀਕ ਆ, ਵਧੀਆ।
ਤੂੰ ਆਏ, ਮੈਂ ਤਾਂ ਕਿਤੇ ਸੰਧਾਰਾ ਲੈ ਕੇ ਆਵੇਂਗੀ।
ਪੁੱਤ, ਤੈਨੂੰ ਪਤਾ ਹੀ ਆ ਆਪਣੇ ਘਰ ਦੇ ਹਾਲਾਤਾਂ ਦਾ।
ਚਲ ਆ ਜਾ ਅੰਦਰ, ਬਹਿ ਕੇ ਗੱਲ ਕਰਦੇ। ਹਾਂ ਮਾਂ, ਹੁਣ ਦੱਸ ਕੀ ਗੱਲ ਹੈ?
ਕੀ ਗੱਲ ਹੋਣੀ ਸੀਗੀ ਪੁੱਤ, ਮੈਂ ਤਿਆਰ ਹੋ ਗਈ, ਬਿਸਕੁਟ ਕਢਾ ਲਈ ਤੇ ਜਦੋਂ ਮੈਂ ਤੁਰਨ ਲੱਗੀ ਤੇ ਮੇਰੇ ਹੱਥ ਦੇ ਵਿੱਚੋਂ ਪੀਪਾ ਖੋਹ ਲਿਆ। ਪਹਿਲਾਂ ਤਾਂ ਉਹ ਤੇਰੇ ਨਾਲ ਲੜਾਈ ਰੱਖਦੀ ਸੀਗੀ, ਹੁਣ ਮੇਰੇ ਦਿਨ ਸਾਰਾ ਦਿਨ ਆਡਿਆਂ ਬੰਨੀ ਰੱਖਦੀ ਹੈਗੀ।
ਅੱਛਾ, ਐਡੀ ਵੱਡੀ ਗੱਲ ਹੋ ਗਈ?
ਹੋਰ ਐਡੀ ਵੱਡੀ ਗੱਲ ਹੋ ਗਈ ਪੁੱਤ, ਤੇ ਉਹੀ ਗੱਲ, ਮੈਂ ਤਾਂ ਜਿੰਨੇ ਜੋਗੀ ਸੀਗੀ ਤੇ ਕੇਲੇ ਲਿਆਈ, ਇਹੀ ਬਾਹਲਾ ਕਰਕੇ ਜਾਣੀ।
ਲੈ ਮਾਂ, ਮੈਂ ਲਾਉਣੀ ਆ ਵੀਰੇ ਨੂੰ ਫੋਨ।
ਨਾ ਪੁੱਤ, ਤੂੰ ਨਾ ਫੋਨ ਲਾਈ, ਆਪਣੇ ਘਰੇ ਤਾਂ ਬਾਹਲਾ ਵੱਡਾ ਰੰਧ ਛਿੜ ਜੂਗਾ।
ਨਹੀਂ ਮਾਂ, ਉਹ ਬਾਹਰ ਫਿਰਦਾ, ਉਹਨੂੰ ਵੀ ਪਤਾ ਲੱਗੇ ਘਰੇ ਕੀ ਹੁੰਦਾ ਹੈ। ਲੈ ਮੈਂ ਲਾਉਣੀ ਆ ਫੋਨ, ਮੈਂ ਕਰਦੀ ਆ ਗੱਲ। ਹਾਂ ਵੀਰੇ, ਕਿੱਥੇ ਐ? ਅੱਛਾ, ਹੋਰ ਠੀਕ ਹੈ?
ਹਾਂ ਭੈਣੇ, ਠੀਕ ਆ।
ਅੱਛਾ, ਤੂੰ ਨੇੜੇ ਹੀ ਸੀਗਾ? ਜੇ ਨੇੜੇ ਸੀ ਤਾਂ ਭਾਈ ਜਾਂ ਅੱਜ ਜਾਂ ਕੱਲ ਨੂੰ ਘਰੇ ਆ ਜਾਏਗਾ। ਹਾਂ, ਜ਼ਰੂਰੀ ਗੱਲ ਕਰਨੀ ਸੀ ਤੇਰੇ ਨਾਲ। ਠੀਕ ਹੈ ਜੀ।
ਲੈ ਪੁੱਤ, ਫੋਨ ਤਾਂ ਕਰ ਲਿਆ ਤੇ ਮੈਂ ਨਾ ਹੁਣ ਜਸਵਿੰਦਰ ਆਉਣ ਤੋਂ ਪਹਿਲਾਂ ਪਹਿਲਾਂ ਵਗ ਜਾ, ਆਈ ਨਹੀਂ ਪਤਾ ਉਹਦਾ ਘਰੇ ਆ ਕੇ ਕਲੇਸ਼ ਕਰ।
ਠੀਕ ਆ।
ਲੈ ਚੰਗਾ ਪੁੱਤ, ਫਿਰ ਮੈਂ ਜਾਣੀ ਚੰਗਾ।
ਠੀਕ।
ਲੈ ਵੀ ਰਾਣੀ ਸੁੰਦਰਾਂ, ਤੂੰ ਵੀ ਕਰ ਆਰਾਮ ਦੋ ਦਿਨ ਤੇ ਮੈਂ ਵੀ ਹੁਣ ਘਰੇ ਕੰਮ ਨਿਬੇੜਿਆ ਵਾਂ ਅਮਰੀਕ ਦੇ, ਫਿਰ ਚੱਲਦੇ ਆ ਗੇੜਾ ਗੂੜਾ ਲੈ ਕੇ। ਰੋਜ਼ ਕੋਲੇ ਲੈ ਮਲੇਰਕੋਟ ਜਾਏਗਾ?
ਹਾਂ ਬਈ।
ਮੈਨੂੰ ਨਾ ਅਗਲੇ ਪਿੰਡ ਰਸਤੇ 'ਚ ਤਾਰ ਦੇ, ਉੱਥੋਂ ਤੱਕ ਲੈ ਜਾ।
ਨਾ ਕੋਈ ਨੀ।
ਚਲੋ ਜੀ।
ਆ ਗਏ ਤੁਸੀਂ?
ਹਾਂ, ਆ ਗਏ।
ਚਲੋ ਮੈਂ ਪਾਣੀ ਲਿਆਉਂਦੀ।
ਹੋਰ ਠੀਕ ਆ ਬੇਬੇ?
ਹਾਂ ਪੁੱਤ, ਠੀਕ ਹੈ, ਵਧੀਆ। ਹੋਰ ਠੀਕ ਠਾਕ ਆਇਆ?
ਹਾਂ, ਠੀਕ ਆ ਗਿਆ।
ਚੱਲ ਚੰਗਾ।
ਕੀ ਗੱਲ ਹੋਈ ਆ ਘਰੇ?
ਘਰੇ?
ਹਾਂ।
ਨਾ ਪੁੱਤ, ਗੱਲ ਤਾਂ ਕੋਈ ਨਹੀਂ ਘਰੇ ਹੋਈ।
ਗੱਲ ਤਾਂ ਹੋਈ ਆ, ਤੁਸੀਂ ਮੈਨੂੰ ਦੱਸ ਦਿਓ।
ਨਾ ਨਾ, ਘਰੇ ਤਾਂ ਕੋਈ ਗੱਲ ਨਹੀਂ, ਵਧੀਆ ਹੱਸ ਖਾ ਸੁੱਖ ਰਾਜੀ ਬਾਜੀ।
ਖੈਰ ਸੁੱਖ ਕਾਹਨੂੰ ਆ ਬੇਬੇ, ਮੈਨੂੰ ਸਿੰਦਰ ਤੋਂ ਸਾਰਾ ਕੁਝ ਪਤਾ ਲੱਗ ਗਿਆ।
ਕੀ ਪਤਾ ਲੱਗ ਗਿਆ?
ਬਸ ਜਿਹੜਾ ਕੁਝ ਹੋਇਆ ਮੈਨੂੰ ਸਾਰਾ ਕੁਝ ਲੱਗ ਗਿਆ ਪਤਾ।
ਜਦੋਂ ਪੁੱਤ ਤੈਨੂੰ ਸਿੰਦਰ ਨੇ ਦੱਸ ਹੀ ਦਿੱਤਾ ਤੇ ਫਿਰ ਮੈਨੂੰ ਕੀ ਪੁੱਛਦਾਗਾ ਤੂੰ?
ਹੂੰ। ਤੁਹਾਨੂੰ ਇੰਨਾ ਤਾਂ ਪਤਾ ਨਾ ਵੀ ਗੱਡੀ ਦੀਆਂ ਤਿੰਨ ਕਿਸ਼ਤਾਂ ਪਈਆਂ ਭਰਨ ਵਾਲੀਆਂ, ਵੀ ਮੇਰੇ ਦਿਲ ਤੇ ਕੀ ਬੀਤਦੀ ਹੈ ਤੁਹਾਡੇ ਕਲੇਸ਼ ਕਰਕੇ।
ਐ ਮੈਨੂੰ ਤਾਂ ਪਤਾ ਹੈਗਾ, ਫਿਰ ਹੁਣ ਉਹਨੂੰ ਵੀ ਤੂੰ ਕਹਿ।
ਮਿੰਦਰੇ, ਕੀ ਗੱਲ ਹੋਈ ਅੱਜ?
ਗੱਲ ਗੱਲ ਤਾਂ ਕੁਛ ਨਹੀਂ ਹੋਈ ਜੀ, ਕੁਛ
ਨਹੀਂ, ਗੱਲ ਦਾ ਤਾਂ ਮੈਨੂੰ ਸਾਰੀ ਦਾ ਦੇਖ ਪਤਾ ਲੱਗ ਗਿਆ।
ਨਹੀਂ ਜੀ ਨਹੀਂ, ਤੁਹਾਨੂੰ ਕਿਸੇ ਨੇ ਉਹ ਕੁਛ ਕਹਿਤਾ?
ਕਹੇ ਤਾਂ ਮੈਂ ਉਹ ਬੰਦਿਆਂ ਚੋਂ ਤਾਂ ਹੈ ਨਹੀਂ ਵੀ ਮੈਂ ਕਿਸੇ ਦੇ ਕਹੇ ਕਹੇ ਤੇਰੀ ਕੁੱਟਮਾਰ ਕਰਦਾ। ਨਾ ਹੀ ਇਹ ਕੋਈ ਬਹਾਦਰੀ ਦਾ ਕੰਮ ਹੁੰਦਾ ਵੀ ਜਨਾਨੀ ਦੀ ਕੁੱਟਮਾਰ ਕਰਨਾ। ਤੁਸੀਂ ਸਿਆਣੇ ਬਣੋ, ਘਰ ਨੂੰ ਅੱਗੇ ਚਲਾਓ। ਬੈਠ, ਤੈਨੂੰ ਮੈਂ ਸਮਝਾਉਣਾ ਗੱਲ। ਦੇਖ ਬਿੰਦਰ, ਮੇਰੀ ਗੱਲ ਸੁਣ। ਐਦੋਂ ਪਹਿਲਾਂ ਜੋ ਹੋਇਆ ਉਹ ਠੀਕ ਹੈ, ਚਾਹੇ ਗਲਤੀ ਬੇਬੇ ਦੀ ਜ਼ਿਆਦਾ ਸੀ, ਚਾਹੇ ਗਲਤੀ ਤੇਰੀ ਜ਼ਿਆਦਾ ਸੀ, ਚਾਹੇ ਕੋਈ ਸਿੰਦਰ ਨੇ ਤੁਹਾਨੂੰ ਫੋਨ 'ਚ ਥੋੜਾ ਬਹੁਤਾ ਵਧਾ ਘਟਾ ਕੇ ਦੱਸਤਾ। ਇਹ ਐਂ ਘਰ ਨਹੀਂ ਚੱਲਦੇ ਹੁੰਦੇ। ਮੈਂ ਬਾਹਰ ਲੋਕਾਂ ਦਾ ਹਾਲ ਦੇਖਦਾ, ਕਿਸੇ ਦੀਆਂ ਕਈਆਂ ਕਹਾਈਆਂ ਮਗਰ ਨਹੀਂ ਲੱਗੀਦਾ ਹੁੰਦਾ ਤੇ ਘਰ ਨੂੰ ਚਲਾਓ। ਤੁਹਾਨੂੰ ਪਤਾ ਮੈਂ ਬਾਹਰ ਰਹਿਣਾ, ਬਹੁਤ ਲੋਕਾਂ ਦੇ ਹਾਲ ਦੇਖਦਾ।
ਦੇਖੋ ਜੀ, ਮੇਰੀ ਗਲਤੀ ਮੰਨੋ ਭਾਵੇਂ ਤੁਸੀਂ ਕਹੋ ਤੁਸੀਂ, ਪਰ ਮੈਂ ਕੀ ਕਰਾਂ, ਮੈਥੋਂ ਵੀ ਨਾ ਗੁੱਸੇ ਤੇ ਕੰਟਰੋਲ ਨਹੀਂ ਹੁੰਦਾ। ਜਦੋਂ ਮਾਤਾ ਮੈਨੂੰ ਹਰ ਇੱਕ ਕੰਮ ਨੂੰ ਟੋਕਣਾ, ਕੋਈ ਕੰਮ ਕਰਨਾ ਮੈਂ, ਬੇਬੇ ਨੇ ਸਾਰੇ ਕੰਮ ਦੇ ਵਿੱਚ ਮੇਰੇ ਚ ਨਗੋਚ ਹੀ ਕੱਢਣੀ ਸੀ।
ਨਹੀਂ ਪੁੱਤ ਬਿੰਦਰੇ, ਮੈਂ ਤੈਨੂੰ ਟੋਕ ਟਕਾਈ ਨਹੀਂ ਕਰਦੀਗੀ। ਮੈਂ ਨਾ ਜਦੋਂ ਕੋਈ ਡੋਲਦਾ ਵਿਗੜਦਾਗਾ ਉਦੋਂ ਕਹਿੰਦੀ ਆ। ਮੈਂ ਇਹ ਗੱਲ ਸੋਚ ਲੈਣੀ ਹੁੰਨੀ ਆਂਗੀ ਵੀ ਕੋਈ ਆਸ ਗੁਆਂਢ ਚੋਂ ਆ ਕੇ ਨਾ ਤੈਨੂੰ ਕੋਈ ਕਹੇ ਨਾ ਦੇਵੇ।
ਬੇਬੇ, ਮੈਂ ਤਾਂ ਇਹ ਸੋਚਿਆ ਹੀ ਨਹੀਂ ਸੀਗਾ ਕਦੇ ਵੀ ਵੀ ਕੋਈ ਆਸ ਗੁਆਂਢ ਦੀ ਆ ਕੇ ਮੇਰੇ ਕਿਸੇ ਕੰਮ ਦੇ ਵਿੱਚ ਕਮੀ ਕੱਢ ਕੇ ਨਾ ਜਾ ਕੇ ਚਾਰ ਬੁੜੀਆਂ ਕੋਲੇ ਹੋਰ ਗੱਲ ਕਰੇ ਵੀ ਉਹਦੀ ਨੂੰਹ ਇਹੋ ਜਿਹੇ ਕੰਮ ਕਰਦੀ ਹੈ।
ਤੁਸੀਂ ਸਾਰੀਆਂ ਗੱਲਾਂ ਛੱਡ ਕੇ ਮੇਰੀ ਸੁਣੋ ਗੱਲ। ਤੂੰ ਸੱਚੇ ਦਿਲੋਂ ਹੱਥ ਦਿਲ ਤੇ ਹੱਥ ਧਰ ਕੇ ਇਹ ਸੋਚਣਾ ਵੀ ਇਹ ਤੇਰੀ ਮਾਂ, ਤੂੰ ਬੇਬੇ ਸੱਚੇ ਦਿਲੋਂ ਇਹ ਸੋਚਣਾ ਵੀ ਇਹ ਤੇਰੀ ਧੀ ਹੈ।
ਨਾ ਕੋਈ ਨਹੀਂ ਪਤਾ।
ਇਹ ਘਰ ਐਂ ਚੱਲੂਗਾ। ਤਾਂ ਕਰਕੇ ਹੁਣ ਜੋ ਹੋਇਆ ਭੁੱਲਾਂ ਬਖਸ਼ਾਓ ਜੀ ਤੋਂ ਹੋਈਆਂ, ਅੱਗੇ ਘਰ ਤੋਂ।
ਚੱਲ ਬੇਬੇ, ਮੈਥੋਂ ਹੋ ਗਈ ਗਲਤੀ, ਇੱਥੇ ਆ ਤੂੰ ਮੇਰੇ ਕੋਲੇ, ਮੈਂ ਤੇਰੇ ਪੈਰੀਂ ਹੱਥ ਲਾਉਣੀ, ਮੈਨੂੰ ਮਾਫ ਕਰ ਦੇ। ਬਾਕੀ ਆਪਦੀ ਗਲਤੀ ਸੁਧਾਰਨ ਵਾਸਤੇ ਮੈਂ ਪਤਾ ਕੀ ਸੋਚਿਆ ਵੀ ਹੁਣ ਆਪਾਂ ਆਪਣੀ ਭੈਣ ਕੋਲੇ ਇਕੱਠੇ ਸੰਧਾਰਾ ਲੈ ਕੇ ਚੱਲੀਏ।
ਚੱਲ ਕੋਈ ਨੀ ਪੁੱਤ, ਮੈਂ ਵੀ ਤੈਨੂੰ।
ਚਲੋ ਚਲੋ ਚੱਲਦੇ ਆ ਫਿਰ ਭੈਣ ਕੋਲੇ।